ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਪੰਜਾਬੀ YouTube Punjabi channel Boldi kitab ਤੇ। ਆਪਾਂ ਰਾਣੀ ਤੱਤ ਕਿਤਾਬ ਸ਼ੁਰੂ ਕੀਤੀ ਹੋਈ ਹੈ ਜੀ। ਇਹਦੇ ਤਿੰਨ ਚਾਰ ਤਤਕਰੇ ਆਪਾਂ ਪਹਿਲਾਂ ਪਾ ਚੁੱਕੇ ਹਾਂ ਆਪਣੇ YouTube channel Boldi kitab ਤੇ, ਤੇ ਹੁਣ ਅੱਗੇ ਦੇ ਭਾਗ ਆਪਾਂ ਅਪਲੋਡ ਕਰਨ ਦੇ ਕੀਤੇ ਆ ਜੀ। ਆਪਣਾ ਹੈਗਾ ਜੀ ਤਤਕਰਾ, ਇਹਨਾਂ ਵਿੱਚੋਂ ਸੋਭਾ ਸਗਨ, ਰਾਣੀ ਤੱਤ, ਕਵਿਤਾ ਤੇ ਨਾਨਕ, ਇਹ ਭਾਗ ਆਪਾਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ। ਅੱਜ ਆਪਾਂ ਅਪਲੋਡ ਕਰਾਂਗੇ ਜੀ ਕੇਸ ਜੂਹੇ, ਉੱਡਦੀਆਂ ਧੁੱਪਾਂ ਦਾ ਗੀਤ, ਪਗਬੋਸੀਆਂ, ਸੁਪਨ ਸਲਾਈ ਤੇ ਫਕੀਰਾਂ ਦੇ ਜ਼ੇਵਰ, ਫੁੱਲਾਂ ਵਾਲਾ ਪਾਣੀ, ਕੁੜੀਆਂ ਕੇਸ ਵਾਹੁੰਦੀਆਂ ਤੱਕ। ਇਹ ਆਪਾਂ ਅੱਜ ਦੇ ਪਾਰਟ ਟੂ ਦੇ ਵਿੱਚ, ਰਾਣੀ ਤੱਤ ਭਾਗ ਟੂ ਦੇ ਵਿੱਚ ਆਪਾਂ ਅਪਲੋਡ ਕਰਾਂਗੇ। ਲਓ ਜੀ, ਪੇਸ਼ ਹੈ ਅਗਲਾ ਭਾਗ ਕੇਸ ਜੂਹੇ। ਕੇਸ ਜੂਹੇ ਨੀ ਚੁਗਣ ਮਿਰਗੜੇ, ਕੇਸ ਜੂਹੇ ਨੀ ਆਉਂਦੇ ਮੋਰ, ਕੇਸ ਜੂਹੇ ਨੀ ਵਗਦੀ ਵਾ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ। ਕੇਸ ਜੂਹੇ ਨੀ ਟੁਕ ਟੁਕ ਪੰਖੂ ਭੁੰਜੇ ਸੁੱਟ ਗਏ ਅਖਰੋਟ, ਕੇਸ ਜੂਹੇ ਨੀ ਆਪ ਵਿਧਾਤਾ ਪੰਖੜੀਆਂ ਦੀ ਕਰਦਾ ਸੋਟ। ਸਿਰ ਤੇ ਚੌਂਕਾਂ, ਨੱਕਾਂ ਵਿੱਚ ਨੱਕ ਵਿੱਚ ਨੱਥਾਂ, ਘੱਗਰ ਪਾ ਕੇ ਸਾਵੇ ਲਾਲ, ਕੇਸ ਜੂਹੇ ਨੀ ਗੱਦਣ ਕੁੜੀਆਂ ਟੁਰਦੀਆਂ ਬੇਪਰਵਾਹੀ ਨਾਲ। ਕੇਸ ਜੂਹੇ ਨੀ ਬਾਂਸਾਂ ਵਿੱਚੋਂ ਲੰਘ ਲੰਘ ਜਾਵਣ ਪੀੜੇ ਰਾਹ, ਕੇਸ ਜੂਹੇ ਨੀ ਡੁੱਲਦੀ ਰਹਿੰਦੀ ਸੁੱਚੜੀ ਹਰ ਬਹੇੜੀ ਛਾਂ। ਕੇਸ ਜੂਹੇ ਇੱਕ ਲੱਜਿਆਵੰਤੀ ਫਿਰੇ ਉਡਾਉਂਦੀ ਢੀਂਗ ਤਲੋਰ, ਕੇਸ ਜੂਹੇ ਉਹ ਪਦਮਾਂ ਛਾਵੇਂ ਸੱਪਣੀਆਂ ਦੀ ਤੁਰਦੀ ਤੋਰ। ਕੇਸ ਜੂਹੇ ਫੁੱਲ ਖਰਮਾਣੀ ਦੇ ਖਿੱਚਣ ਉਹਨੂੰ ਆਪਣੀ ਓਰ, ਕੇਸ ਜੂਹੇ ਉਹ ਜਾਦੂਗਰਨੀ ਗੁੰਮ ਜਾਵੇ ਫਿਰ ਅੱਖ ਦੇ ਫੋਰ। ਬਾਣ ਵਾਂਗਰਾਂ ਸਿੱਧ ਸਪਾਟੇ ਸਿੰਮਲਾਂ ਦੀ ਇੱਕ ਸੁੰਜੀ ਪਾਲ, ਕੇਸ ਜੂਹੇ ਨੀ ਜੰਗਲੀ ਨਾਖਾਂ ਖੇਡਣ ਚਿੱਟੀਆਂ ਫੁੱਲਾਂ ਨਾਲ। ਕੇਸ ਜੂਹੇ ਨੀ ਪਾਣੀ ਉੱਤੇ ਪਾਣੀਆਂ ਉੱਤੇ ਮਰਗਾਈਆਂ ਲੱਥ ਆਵਣ, ਦੁੱਧ ਚਾਨਣੀਆਂ ਰਾਤਾਂ ਅੰਦਰ ਗੰਧਾਂ ਵੀ ਅਲਸਾਵਣ। ਕੇਸ ਜੂਹੇ ਮੇਰੇ ਤਿੱਤਰ ਉੱਡਣੇ ਕਿੱਥੇ ਇੱਜੜ ਚਰਨਾ, ਕੇਸ ਜੂਹੇ ਵੇ ਕੇਸਰੀਆ ਮੈਂ ਸੀਸ ਤੇਰੇ ਪੱਗ ਧਰਨਾ। ਕੇਸ ਜੂਹੇ ਨੀ ਚੁਗਣ ਮਿਰਗੜੇ, ਕੇਸ ਜੂਹੇ ਨੀ ਆਉਂਦੇ ਮੋਰ, ਕੇਸ ਜੂਹੇ ਨੀ ਵਗਦੀ ਵਾ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ। ਲਓ ਜੀ, ਪੇਸ਼ ਹੈ ਉੱਡਦੀਆਂ ਧੁੱਪਾਂ ਦਾ ਗੀਤ। ਪਿਆਰ ਤਾਂ ਹੈ ਸਬਜ਼ ਰਾਤਾਂ ਦੀ ਮਹਿਕ, ਪਿਆਰ ਤਾਂ ਹੈ ਰੁੱਖੀਆਂ ਥਲੀਆਂ ਦਾ ਯਾਰ, ਪਿਆਰ ਤਾਂ ਹੈ ਪਰਬਤਾਂ ਦੀ ਸਾਧਨਾ, ਪਿਆਰ ਤਾਂ ਹੈ ਡੂੰਘਿਆਂ ਖੂਹਾਂ ਦਾ ਸਾਰ। ਪਿਆਰ ਤਾਂ ਹੈ ਬਾਜ ਦੀ ਨੰਗੀ ਨਜ਼ਰ, ਪਿਆਰ ਛਿੰਦੇ ਬਗਲਿਆਂ ਦੀ ਹੈ ਕਤਾਰ। ਪਿਆਰ ਦਾ ਕੋਈ ਰੰਗ ਨਾ ਆਕਾਰ ਨਾ, ਪਿਆਰ ਤਾਂ ਪਾਣੀ ਵਿੱਚ ਘੁਲਿਆ ਇੱਕ ਵਿਚਾਰ। ਪਿਆਰ ਤਾਂ ਹੈ ਠੱਠਿਆਂ ਦਾ ਅਰਕ ਜਿਉਂ, ਪਿਆਰ ਤਾਂ ਹੈ ਹੌਂਕਿਆਂ ਦਾ ਤੱਤ ਸਾਰ। ਪਿਆਰ ਤਾਂ ਹੈ ਜਿਉਂ ਹੜੱਪਾ ਦੀ ਗਲੀ, ਸਦੀਆਂ ਪੁਰਾਣੀ ਗੀਤ ਦੀ ਦਾ ਕੋਈ ਆਧਾਰ। ਪਿਆਰ ਤਾਂ ਖਿੱਤਿਆਂ ਦਾ ਸਿਰ ਤੇ ਨੱਚਣਾ। ਪਿਆਰ ਤਾਂ ਖਾਬਾਂ ਦੀ ਡੋਲੀ ਦਾ ਕਹਾਰ, ਪਿਆਰ ਤਾਂ ਹੈ ਉੱਡਦੀਆਂ ਧੁੱਪਾਂ ਦਾ ਗੀਤ, ਪਿਆਰ ਤਾਂ ਹੈ ਪਸਰੀਆਂ ਛਾਵਾਂ ਦਾ ਭਾਰ। ਪਿਆਰ ਦਿਲ ਦੀ ਮਮਟੀ ਨੂੰ ਭੰਨ ਕੇ ਹਰ ਰੋਜ਼ ਹੀ ਲੈਂਦਾ ਕੋਈ ਤਾਜ਼ੀ ਉਸਾਰ। ਪਿਆਰ ਤਾਂ ਜਿਸਮਾਂ ਦਾ ਸੁੱਚਾ ਹੋਵਣਾ, ਪਿਆਰ ਤਾਂ ਰੂਹਾਂ ਦਾ ਹੁੰਦਾ ਹੈ ਸ਼ਿੰਗਾਰ। ਹੁਣ ਆਪਾਂ ਪੜ੍ਹਾਂਗੇ ਜੀ ਪਗਬੋਸੀਆਂ ਤੇਰੇ ਪੈਰਾਂ ਦੇ ਨਾਮ। ਉਹ ਜੋ ਸਾਡੀ ਮਸ਼ਕਰੀ ਦੇ ਮੇਚਦਾ, ਉਹ ਜੋ ਸਾਡੀ ਤੁਖ ਤੁਖੀ ਨੂੰ ਜਾਣਦਾ, ਉਹ ਕਿ ਜਿਸ ਨੂੰ ਸੁਬਕਤਾ ਦੇ ਫੁੱਲ ਤੇ ਸ਼ੌਕ ਹੈ ਅੱਠ ਪਹਿਰ ਹੀ ਮੰਡਾਲਣ ਦਾ। ਮਿਲ ਗਿਆ ਸਾਨੂੰ ਵੀ ਕੋਈ ਹਾਣ ਦਾ, ਫੁੱਟ ਆਇਆ ਮੱਥੜੇ ਦੀ ਵੇਲ ਤੇ, ਪੱਤ ਹਰਿਆ ਇਸ਼ਕੜੇ ਦੀ ਪਾਣ ਦਾ। ਝਾੜ ਚੂਨਾ ਚੇਤਰਾਂ ਦੇ ਚੰਨ ਤੋਂ, ਕਥੜਾ ਲਾ ਖੈਰ ਤੇ ਖੁਰਮਾਣ ਦਾ। ਜੀ ਬੜਾ ਹੈ ਪਾਣ ਦੇ ਇਸ ਪੱਤ ਨੂੰ, ਉੜਕਾਂ ਦਰ ਉੜਕਾਂ ਚਬਾਣ ਦਾ। ਵਕਤ ਦੇ ਸਿਰਿਆਂ ਤੇ ਤੱਕ ਲੈ ਜਾਣ ਦਾ, ਫਿਰ ਸਿਰਿਓਂ ਆਦ ਨੂੰ ਲਿਸ਼ਕਾਣ ਦਾ। ਟਿਮਕ ਆਏ ਚਰਖ ਥੀਂ ਗੁੰਮ ਜਾਣ ਦਾ, ਤਾਰਿਆਂ ਦੀ ਕੋਈ ਬਾਤ ਪਾਣ ਦਾ। ਹੌਲੀ ਹੌਲੀ ਮੰਦ ਮੁਸਕਾਣ ਦਾ, ਥੋੜ੍ਹਾ ਥੋੜ੍ਹਾ ਬੁੱਲ੍ਹੀਆਂ ਫਰਕਾਣ ਦਾ। ਉਹ ਕਿ ਜਦ ਜਦ ਹੱਸਦਾ ਫੁੱਲ ਬਰਸਦੇ, ਉਹ ਜੋ ਡਾਢਾ ਮਿੱਠੜਾ ਜ਼ੁਬਾਨ ਦਾ। ਰਾਤ ਦੇ ਪਹਿਲੇ ਪਹਿਰ ਕੋਈ ਪਿੱਪਲੀ ਛੇੜਦੀ ਹੈ ਰਾਗ ਜਿਉਂ ਕਲਿਆਣ ਦਾ। ਉਹ ਕਿ ਜਿਹੜਾ ਉਸ ਵੇਲੇ ਬੌੜਿਆ, ਜਦ ਸੀ ਬੇੜਾ ਡੁੱਬਿਆ ਈਮਾਨ ਦਾ। ਜਦ ਸੀ ਹਰ ਪਾਸੇ ਹੀ ਖਿੱਲੀ ਮੱਚਦੀ, ਜਦ ਕਿ ਕੋਈ ਵੀ ਨਹੀਂ ਸੀ ਸਿਆਣਦਾ। ਜਦ ਸੀ ਮਰਜ਼ਾਂ ਡਾਢੀਆਂ ਕਪੱਤੀਆਂ, ਨੁਸਖਾ ਵੀ ਝੂਠਾ ਪੈ ਗਿਆ ਲੁਕਮਾਨ ਦਾ। ਜਦ ਮੈਂ ਕੰਡਿਆਂ ਦੀ ਸੇਜ ਤੋਂ ਸੀ ਉੱਠਿਆ, ਜਦ ਲੈ ਕੇ ਸੁਪਨਾ ਅਤਲਸਾਂ ਦੇ ਥਾਣ ਦਾ। ਚੁੱਕਿਆ ਸੀ ਘੁੰਡ ਜਦੋਂ ਜਜਮਾਨ ਦਾ, ਮਹਿਕਿਆ ਸੀ ਰੋੜਵੀ ਚਵਾਨ ਚੌਗਾਨ ਦਾ। ਮੈਂ ਉਸ ਦਿਨ ਦੀ ਧੁੱਪ ਨੂੰ ਨਾ ਭੁੱਲਿਆ, ਮੈਂ ਉਸ ਦਿਨ ਦੀ ਵਾਰ ਨੂੰ ਵੀ ਹਾਂ ਪਹਿਚਾਣਦਾ। ਕਿ ਨਿੱਸਰੇ ਗਮ ਗੋਪੀਆਂ ਦੇ ਵਲਵਲੇ, ਮਿਲ ਗਿਆ ਖੁਤਬਾ ਜਿਨ੍ਹਾਂ ਨੂੰ ਕਾਣ ਦਾ। ਵੇ ਅੱਜ ਕਾਠੇ ਦਿਲ ਦੀਆਂ ਮਾਸ਼ੇਰਨਾਂ ਨੂੰ ਚਾਅ ਹੈ ਚੜ੍ਹਿਆ ਗੀਤ ਕੋਈ ਗਾਣ ਦਾ। ਇੱਕ ਸੀ ਕਥਨ ਜੋ ਬਾਈਬਲਾਂ ਨੇ ਆਖਿਆ, ਭਰਦਾ ਹੈ ਸਾਖੀ ਨਫ਼ਸ ਵੀ ਕੁਰਆਨ ਦਾ। ਛੇ ਦਿਨ ਸੀ ਲੱਗੇ ਜੱਗ ਦੀ ਰਚਨਾ ਲਈ, ਬੰਨ੍ਹਿਆ ਸੀ ਕਾਦਰ ਮੁੱਢ ਜਦੋਂ ਜਹਾਨ ਦਾ। ਪਹਿਲੇ ਤਾਂ ਰੋਜ਼ੇ ਦਿਨ ਤੇ ਰਾਤਾਂ ਜੰਮੀਆਂ, ਦਿਨ ਦੂਸਰੇ ਰਚਿਆ ਸੀ ਦਿਲ ਅਸਮਾਨ ਦਾ। ਦਿਨ ਤੀਸਰੇ ਘਾਹ ਬੂਟੀਆਂ ਵਣ ਪੱਤੀਆਂ, ਦਿਨ ਚੌਥੜਾ ਚੰਨ ਸੂਰਜਾਂ ਦੇ ਹਾਣ ਦਾ। ਪੰਚਮ ਦਿਵਸ ਨੂੰ ਜੰਤੜੇ ਜਲ ਪੰਖੀਆਂ, ਛੇਵਾਂ ਮਿਥੁਨ ਜੋੜੇ ਦੇ ਸੀ ਬਣ ਜਾਣ ਦਾ। ਕੁੱਲ ਜਗਤ ਰਚਨਾ ਜੋ ਕਰਨੇ ਵਾਲੜਾ, ਸੱਤਵੇਂ ਤਾਂ ਦਿਨ ਕਾਦਰ ਹੈ ਲੰਮੀਆਂ ਤਾਣ ਦਾ। ਬਿਲਕੁਲ ਓਨਾ ਹੀ ਮਜ਼ਾ ਤੇ ਆਸਤਾ ਵੇ ਉਂਗਲਾਂ ਵਿੱਚ ਉਂਗਲਾਂ ਨੂੰ ਪਾਣ ਦਾ। ਵੇ ਤੇਰੀਆਂ ਪਗਬੋਸੀਆਂ ਕਰ ਲੈਣ ਦਾ, ਤੇਰੀ ਬੁੱਕਲੇ ਮੇਰੇ ਹਾਣੀਆਂ ਸੁਸਤਾਨ ਦਾ। ਕਾਇਨਾਤ ਨੂੰ ਜਦ ਸਿਰਜ ਕੇ ਤੇ ਸਾਜ ਕੇ, ਕਾਦਰ ਨੇ ਜੁੰਮਾ ਚੁੱਕਿਆ ਨਿੰਦਰਾਣ ਦਾ। ਮੈਂ ਹੁੰਦਾ ਜਾਵਾਂ ਰੱਬ ਦੇ ਹੀ ਹਾਣ ਦਾ, ਮੈਂ ਹੋ ਗਿਆ ਹਾਂ ਰੱਬ ਦੇ ਹੀ ਹਾਣ। ਆਪਾਂ ਪੜ੍ਹਾਂਗੇ ਜੀ ਇਸ ਦਾ ਅਗਲਾ ਭਾਗ ਸੁਪਨ ਸਲਾਈ, ਰਾਣੀ ਤੱਤ ਕਿਤਾਬ ਦਾ। ਨੀਂਦ ਵੇ ਅਸਾਡੜੀ ਦੇ ਨੈਣਾਂ ਵਿੱਚ ਤਾਰਿਆ, ਤੂੰ ਪਾ ਜਾ ਇੱਕ ਸੁਪਨ ਸਲਾਈ ਵੇ। ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚੋਂ ਉੱਡਦੀ ਏ, ਹਾੜਾ ਉਹਦੇ ਪਿੰਡ ਲੈ ਕੇ ਜਾਈਂ ਵੇ। ਉਹਦੇ ਪਿੰਡ ਜਾਣ ਨੂੰ ਸਵਾਈਂ ਜੋੜੀ ਜੁੱਤੀਆਂ ਦੀ, ਪੈਰਾਂ ਵਿੱਚ ਲਵਾਂ ਕਿੰਜ ਪਾ ਵੇ। ਉਹਦੇ ਪਿੰਡ ਜਾਣਾ ਅਸੀਂ ਨੰਗੇ ਨੰਗੇ ਪੈਰੀਂ, ਸਾਨੂੰ ਫੁੱਲਾਂ ਜਿਹੇ ਰੋੜਿਆਂ ਦਾ ਚਾਅ ਵੇ। ਉਹਦੇ ਪਿੰਡ ਤਾਰਿਆ ਵੇ, ਦੂਰ ਦੀਆਂ ਪਹਾੜੀਆਂ ਦੀ ਕੋਠੀਆਂ ਤੋਂ ਪੈਂਦੀ ਝਲਕਾਰ ਵੇ। ਉਹਦੇ ਪਿੰਡ ਤਾਰਿਆ ਫਕੀਰ ਜਿਹੜੇ ਭੌਂਦੇ ਰਹਿੰਦੇ ਮੋਰਾਂ ਵਾਲੀ ਬਗਲੀ ਦੇ ਯਾਰ ਵੇ। ਮੌਸਮਾਂ ਦੇ ਪਿੰਡੇ ਉੱਤੇ ਮਲਿਆ ਏ ਲੇਪ ਕੀਹਨੇ, ਜੰਗਲੀ ਅਨਾਰਾਂ ਨੂੰ ਨਿਚੋੜ ਕੇ। ਉਹਦੇ ਪਿੰਡ ਆਉਂਦਿਆਂ ਨਾਰੰਗੀ ਬਦਲੋਟੀਆਂ ਵੇ ਤੁਰਦੀਆਂ ਪੱਬ ਨੂੰ ਮਰੋੜ ਕੇ। ਉਹਦੇ ਪਿੰਡ ਵਾਸ਼ਨਾ ਨੂੰ ਚੁੰਨੀਆਂ ਨਾਲ ਬੰਨ੍ਹ ਬੰਨ੍ਹ ਨੱਚਦੀਆਂ ਧੀਆਂ ਵੇ ਧਿਆਣੀਆਂ। ਉਹਦੇ ਪਿੰਡ ਤਾਰਿਆ ਵੇ ਅੱਕ ਕੇ ਅੱਕ ਵੀ ਗੁਲਾਬ ਲੱਗੇ, ਬੂਈਆਂ ਜਿਵੇਂ ਰਾਤ ਦੀਆਂ ਰਾਣੀਆਂ। ਤਾਰਿਆ ਵੇ ਗੰਨਿਆਂ ਦੇ ਪੱਤਰਾਂ ਦੇ ਨਾਲ ਜਦੋਂ ਖਹਿੰਦੀਆਂ ਹਵਾਵਾਂ ਸ਼ਾਮ ਰੰਗੀਆਂ, ਉਦੋਂ ਸਾਡਾ ਚਿੱਤ ਕਰੇ ਉਹਦੇ ਪਿੰਡ ਮੁੱਕਣੇ ਨੂੰ ਐਸੀਆਂ ਵੇ ਮੌਤਾਂ ਲੱਖ ਚੰਗੀਆਂ। ਨੀਂਦ ਵੇ ਅਸਾਡੜੀ ਦੇ ਨੈਣਾਂ ਵਿੱਚ ਤਾਰਿਆ ਤੂੰ ਪਾ ਜਾ ਇੱਕ ਸੁਪਨ ਸਲਾਈ ਵੇ। ਲਾਚੀਆਂ ਦੀ ਮਹਿਕ ਜਿਹਦੇ ਨੇਤਰਾਂ 'ਚ ਉੱਡਦੀ ਏ, ਹਾੜਾ ਉਹਦੇ ਪਿੰਡ ਲੈ ਕੇ ਜਾਈਂ ਵੇ। ਲੋ ਜੀ, ਪੇਸ਼ ਹੈ ਅਗਲਾ ਭਾਗ ਫਕੀਰਾਂ ਦੇ ਜੇਵਰ। ਬਿਰਖਾਂ ਦੇ ਵਰਗੇ ਜਿਨ੍ਹਾਂ ਦੇ ਰਵੱਈਏ, ਅਵਾਰਾ ਜ਼ਮੀਨਾਂ ਦੇ ਮੌਜੀ ਗਵੱਈਏ, ਘੁਮੱਕੜ ਕਲੰਦਰ ਕਵੀ ਕਾਸ਼ਨੀ ਦਿਲ, ਇਸ਼ਾਰੇ ਨਾਲ ਸੱਦੀਏ ਅਦਾ ਨਾਲ ਬੁਲਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਇਹ ਰੋਹੀਆਂ ਤੇ ਬੇਲੇ ਤਾਰੀਖਾਂ ਪੜ੍ਹਨਗੇ, ਜੇ ਲਸ਼ਕਰ ਤੁਰੇਗਾ ਤਾਂ ਤਾਰੇ ਚੜ੍ਹਨਗੇ। ਹਰਕਤ 'ਚੋਂ ਲੱਥੇਗੀ ਬਰਕਤ ਵੇ ਬੀਬਾ, ਤੀਰਾਂ ਨੂੰ ਘੜੀਏ ਨਿਸ਼ਾਨੇ ਲਗਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਕੱਚੀ ਜਿਹੀ ਧੁੱਪ ਦਾ ਕੋਈ ਉੱਡਣ ਚੁਰਾ ਕੇ, ਗੁੰਮ ਗਈਆਂ ਕੁੜੀਆਂ ਵੇ ਘੱਗਰੇ ਘੁਮਾ ਕੇ। ਨਾਗਾਂ ਦੇ ਨੈਣਾਂ 'ਚ ਲਿਸ਼ਕਣਗੇ ਗਿੱਧੇ ਗੁਲਾਈਏ ਸੁਰਾਈਏ ਨੀ ਹਵਾ ਹਵਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਖੇਤਾਂ ਦੇ ਮੰਦਰੋਂ ਸਾਵੇ ਸਵਰਨੇ, ਕਿੱਲਿਆਂ 'ਚੋਂ ਵਹਿੰਦੇ ਸੀ ਕੇਸਾਂ ਦੇ ਝਰਨੇ। ਕਣਕਾਂ ਵੀ ਚੁੱਪ ਨੇ ਤੇ ਅਣਖਾਂ ਵੀ ਚੁੱਪ ਨੇ, ਚੜ੍ਹ ਗਈਆਂ ਧੁੱਪਾਂ ਤੋਂ ਕੀ ਕੀ ਛੁਪਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਅੱਗਾਂ ਕਿਉਂ ਲਾਵੇਂ ਕਿਉਂ ਪਾਣੀ ਨੂੰ ਵੰਡੇ, ਮਿੱਠਤ ਜ਼ਬਾਨਾਂ ਦੀ ਟੁੱਟੀ ਨੂੰ ਗੰਢੇ। ਗੌਤਮ ਦੇ ਨੈਣਾਂ ਨੂੰ ਬੁੱਧਾਂ ਦੇ ਵਹਿਣੇ ਨੂੰ ਚੇਤੇ 'ਚ ਰੱਖੀਏ ਤੇ ਗੀਤਾਂ 'ਚ ਗਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਨਵੇਲੀ ਹੈ ਅੱਖ ਵੀ ਨਵੇਲਾ ਹੈ ਸੁਰਮਾ, ਆਥਣ ਨੂੰ ਸੂਰਜ ਨੇ ਪੱਤਣਾਂ 'ਤੇ ਖੁਰਨਾ। ਸਲਾਮਤ ਰਹੂ ਪਾਤਸ਼ਾਹੀ ਜ਼ਮੀਂ ਦੀ, ਆ ਜਾ ਇਸ ਭੁਲੇਖੇ ਦਾ ਧੂਣਾ ਧਪਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਇਹ ਧੂੜਾਂ ਦੇ ਬੱਦਲ ਜੋ ਟੱਕਰੇ ਨਿਗਾਹ ਨੂੰ, ਇਹ ਕਿਸ ਦੇ ਨੇ ਘੁੜੇ ਜੋ ਪਿੰਜਣ ਹਵਾ ਨੂੰ। ਹੈ ਲਾਜ਼ਮ ਕਿ ਗੁਜਰੀ ਦਾ ਬੇਟਾ ਹੀ ਹੋਣਾ, ਉਹਦੀ ਆਸ਼ਕੀ ਦਾ ਅੰਦਾਜ਼ਾ ਕੀ ਲਾਈਏ। ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜੇਵਰ, ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ। ਹੁਣ ਆਪਾਂ ਪੜ੍ਹਾਂਗੇ ਫੁੱਲਾਂ ਵਾਲਾ ਪਾਣੀ। ਤੇਰਾ ਸਾਥ ਜਿਵੇਂ ਕੱਚੀ ਕੰਧ ਤੋਂ ਕੋਈ ਚਿੱਟਾ ਕੁੱਕੜ ਉੱਡਿਆ ਹੋਵੇ, ਜਿਵੇਂ ਕਰੀਰ ਦੀਆਂ ਝੀਂਗਾਂ 'ਤੇ ਸੇਵੀਆਂ ਸੁੱਕਣੀਆਂ ਪਾਈਆਂ ਹੋਣ, ਜਿਵੇਂ ਫੁੱਲਾਂ ਵਾਲੇ ਪਾਣੀ 'ਚ ਸੁਪਨਿਆਂ ਵਰਗੀਆਂ ਬੱਤਖਾਂ ਤਰਦੀਆਂ ਹੋਣ, ਜਿਵੇਂ ਛਟੀਆਂ ਦੀ ਅੱਗ 'ਤੇ ਛੋਲਿਆਂ ਦੀਆਂ ਟਾਟਾਂ ਭੁੱਜ ਰਹੀਆਂ ਹੋਣ ਜਾਂ ਕਿਸੇ ਬੁੱਢੀ ਮਸੀਤ 'ਚ ਤੋਤੇ ਅਤੇ ਕਬੂਤਰ ਖੇਡ ਰਹੇ ਹੋਣ, ਜਿਵੇਂ ਸਿਆੜਾਂ 'ਚ ਪੰਛੀ ਉਤਰੇ ਹੋਣ, ਜਿਵੇਂ ਪੱਕਦੀਆਂ ਰੋਟੀਆਂ ਦੀ ਮਹਿਕ ਉੱਡ ਰਹੀ ਹੋਵੇ ਜਾਂ ਕਿਸੇ ਰਕਾਨ ਜਿਹੀ ਜੱਟੀ ਨੇ ਥੋੜ੍ਹਾ ਜਿਹਾ ਸਿਰ ਹਿਲਾਇਆ ਹੋਵੇ ਤੇ ਬਾਲੇ ਬਾਲੀਆਂ ਦੇ ਕੁੰਡਿਆਂ ਵਿੱਚ ਪਾਈਆਂ ਪਿੱਪਲ ਪੱਤੀਆਂ ਆਪਸ 'ਚ ਹਲਕਾ ਹਲਕਾ ਵੱਜ ਰਹੀਆਂ ਹੋਣ। ਤੇਰਾ ਸਾਥ ਬਿਆਨਣ ਲਈ ਜਿਵੇਂ ਹਾਲੇ ਵੀ ਮਾੜੀ ਜਿਹੀ ਕੱਚ ਬਾਕੀ ਹੈ। ਇਹ ਸ਼ਾਹੀ ਸ਼ਬਦ, ਨਿਰਾਲੇ ਅੱਖਰ, ਸੰਦਲੀ ਸਤਰ, ਕਥਾਵਾਂ, ਕਿੱਸੇ ਅੱਜ ਫਿਰ ਮਾਰ ਖਾ ਗਏ। ਭਲਾ ਕੱਚੀ ਕੰਧ ਤੋਂ ਉੱਡੇ ਕੁੱਕੜ ਨੂੰ ਕੋਈ ਭਾਸ਼ਾ 'ਚ ਕਿਵੇਂ ਬੰਨ੍ਹੇ। ਪੇਸ਼ ਹੁਣ ਆਪਣੀ ਕਿਤਾਬ ਦਾ ਅਗਲਾ ਭਾਗ ਕੁੜੀਆਂ ਕੇਸ ਵਾਹੁੰਦੀਆਂ, ਤੇ ਆਪਣੀ ਅੱਜ ਦੀ ਇਸ ਵੀਡੀਓ ਦਾ ਲਾਸਟ ਭਾਗ ਹੈ ਇੱਥੋਂ ਤੱਕ। ਹੁਣ ਪੜ੍ਹਦੇ ਹਾਂ ਆਪਾਂ ਕੁੜੀਆਂ ਕੇਸ ਵਾਹੁੰਦੀਆਂ। ਗੁਰਾਂ ਦਾ ਦਰਸ ਵਡੇਰਾ ਹੈ, ਗੁਰਾਂ ਤੋਂ ਕਾਹਦਾ ਪਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਹੈ। ਕਿੰਨੀਆਂ ਸੋਹਣੀਆਂ ਕੰਘੀਆਂ ਨੇ, ਲੱਗਦਾ ਰੱਬ ਤੋਂ ਮੰਗੀਆਂ ਨੇ। ਇਹਨਾਂ ਦਾ ਦਾਜ ਵੀ ਕੱਤਣਾ ਹੈ, ਅਜੇ ਤਾਂ ਕੋਠਾ ਛੱਤਣਾ ਹੈ। ਇਹ ਦੁਨੀਆਂ ਦੇ ਦਮੜੇ ਚੱਬਦੀ ਹੈ ਤੇ ਪੈਸਾ ਘੋਲ ਕੇ ਪੀਂਦੀ ਹੈ। ਨੀ ਥੋਡੇ ਕਾਜ ਰਚਾਉਣੇ ਨੇ ਤੇ ਚੋਖੀ ਰਕਮ ਲੋੜੀਂਦੀ ਏ। ਫੱਗਣ ਦੇ ਗਲ ਪੱਤਿਆਂ ਦੇ ਹਾਰ ਹਮੇਲਾਂ ਵਰਗੀਆਂ ਨੇ, ਜਾਂ ਆਲੀਆਂ ਭੋਲੀਆਂ ਉਮਰਾਂ ਦੇ ਵਿਸਰੇ ਖੇਲਾਂ ਵਰਗੀਆਂ ਨੇ। ਇਹ ਧੂੜਾਂ ਬਾਵਰੀਆਂ ਹੋਈਆਂ ਕਿੱਥੇ ਕੁ ਜਾ ਕੇ ਬਹਿਣਾ ਹੈ, ਸੰਧੂਰੀ ਟਿੱਬਿਆਂ ਦਾ ਝਾਕਾ ਹਵਾ ਵਿੱਚ ਤਰਦਾ ਰਹਿਣਾ ਏ। ਇਹ ਕੁੜੀਆਂ ਕਣਸਾਂ ਪੂਜਦੀਆਂ ਤੇ ਸੁੱਚੇ ਸੁੱਜ ਦਾ ਚਸ਼ਮਾ ਨੇ। ਇਹਨਾਂ ਨੂੰ ਜੰਮਿਆ ਮਾਪਿਆਂ ਨੇ, ਇਹਨਾਂ ਨੂੰ ਮਾਰਿਆ ਰਸਮਾਂ ਨੇ। ਕਿ ਦਿਲ ਵਿੱਚ ਹੌਲ ਜਿਹਾ ਪੈਂਦਾ ਹੈ, ਬਾਪੂ ਚੁੱਪ ਚੁੱਪ ਰਹਿੰਦਾ ਹੈ। ਦੁਨੀਆਂ ਦੇ ਬਾਗ 'ਚ ਵਸਦੇ ਨੂੰ ਕੁੜੇ ਕੀ ਹੋ ਗਿਆ ਹੱਸਦੇ। ਕਿ ਮਹਿੰਦੀ ਚੜ੍ਹ ਜਾਵੇ ਸੂਹੀ ਜ਼ਮੀਨਾਂ ਗਹਿਣੇ ਧਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ ਤੇ ਸੂਰਜ ਧੁੱਪਾਂ ਕਰਦਾ ਏ। ਇਹ ਸੂਹੀ ਪੱਗ ਦੇ ਚਾਨਣ ਨੂੰ ਜਦੋਂ ਖਾਬਾਂ ਵਿੱਚ ਸੇਕਦੀਆਂ, ਤਾਂ ਮਾਂ ਦੇ ਵਿਆਹ ਵਾਲੇ ਲੀੜੇ ਉਦੋਂ ਪਾ ਪਾ ਕੇ ਵੇਖਦੀਆਂ। ਇਹਨਾਂ ਦੇ ਵੀਰਾ ਨਹੀਂ ਹੋਇਆ, ਸਿਰਾਂ 'ਤੇ ਚੀਰਾ ਨਹੀਂ ਹੋਇਆ। ਇਹ ਜਿਹੜੇ ਤਾਰੇ ਜਗਦੇ ਨੇ, ਇਹਨਾਂ ਨੂੰ ਵੀਰੇ ਲੱਗਦੇ ਨੇ। ਇਹਨਾਂ ਦੇ ਪੈਰ ਭੰਬੀਰੀਆਂ ਨੇ, ਇਹ ਕੰਮੀਂ ਧੰਦੀ ਰੁੱਝੀਆਂ ਨੇ। ਇਹ ਖੁੱਲ੍ਹੀ ਗੰਢ ਦੇ ਵਰਗੀਆਂ ਨੇ ਤੇ ਫਿਰ ਵੀ ਕਾਹਤੋਂ ਗੁੱਝੀਆਂ ਨੇ। ਇਹਨਾਂ ਨੂੰ ਖਾਧਾ ਪਚਦਾ ਹੈ, ਇਹ ਸੋਹਿਲੇ ਰੱਬ ਦੇ ਗਾਉਂਦੀਆਂ ਨੇ। ਇਹ ਰਾਹ ਦੇ ਕੱਖਾਂ ਕੰਡਿਆਂ ਨੂੰ ਸਿਰ ਦਾ ਤਾਜ ਬਣਾਉਂਦੀਆਂ ਨੇ। ਜੋ ਸਾਖਰਤਾ ਦੀਆਂ ਲਹਿਰਾਂ ਨੇ ਇਹਨਾਂ ਦੇ ਘਰ ਵਿੱਚ ਵੜੀਆਂ ਨੀ। ਇਹਨਾਂ ਦੇ ਵਰਕੇ ਪਲਟੇ ਨਹੀਂ ਤੇ ਹੱਥ ਵਿੱਚ ਕਲਮਾਂ ਫੜੀਆਂ ਨੀ। ਇਹਨਾਂ ਦੇ ਚੁੱਲ੍ਹੇ ਡਾਹੁਣੇ ਨੇ, ਇਹਨਾਂ ਨੇ ਘਰ ਵਸਾਉਣੇ ਨੇ। ਇਹ ਗੁੱਡੀਆਂ ਆਪ ਤਾਂ ਪੜ੍ਹੀਆਂ ਨਹੀਂ, ਇਹਨਾਂ ਨੇ ਪੁੱਤ ਪੜ੍ਹਾਉਣੇ ਨੇ। ਦਿਲਾਂ ਦਿਆਂ ਦਰਦ ਪਛਾ ਦਿਲ ਦਿਲਾਂ ਦੇ ਦਰਦ ਪਛਾਣਦੀਆਂ, ਧੀਆਂ ਬਿਨ ਕਿੱਥੇ ਸਰਦਾ ਹੈ। ਕੁੜੀਆਂ ਕੇਸ ਵਾਹੁੰਦੀਆਂ ਨੇ ਤੇ ਸੂਰਜ ਧੁੱਪਾਂ ਕਰਦਾ ਹੈ। ਲਓ ਜੀ, ਅੱਜ ਦੀ ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ ਤੇ ਆਪਣੇ YouTube channel ਤੇ Boldi kitab ਤੇ ਡੇਲੀ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ, ਜਿਸ ਦੇ ਵਿੱਚ ਹੁਣ ਆਪਾਂ ਸ਼ੁਰੂ ਕੀਤੀ ਹੋਈ ਹੈ ਰਾਣੀ ਤੱਤ ਕਿਤਾਬ। ਉਸ ਦੇ ਵੇਖ ਆਪਾਂ।